ਆਏ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੋਵਾਂ ਦੀ ਖੜਕੀ ਹੋਈ ਨਜ਼ਰ ਆਉਂਦੀ ਹੈ ਤੇ ਵੋਟਾਂ ਆ ਰਹੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਹੀ ਲਗਾਤਾਰ ਇੱਕ ਦੂਜੇ ਦੇ ਉੱਤੇ ਪਲਟਵਾਰ ਹੈ ਜਿਹੜਾ ਕਿ ਉਹ ਕੀਤਾ ਜਾ ਰਿਹਾ। ਤੇ ਹੁਣ ਕਰੋੜਾਂ ਦੇ ਕਰਜ਼ੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਤੋਂ ਸਵਾਲਾਂ ਦੇ ਵਿੱਚ ਘਿਰ ਗਏ ਨੇ ਤੇ ਉੱਥੇ ਹੀ ਸੁਖਬੀਰ ਬਾਦਲ ਦੇ ਵੱਲੋਂ ਹੁਣ ਫਿਰ ਤੋਂ ਜਿਹੜੇ ਕਿ ਤਿੱਖੇ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਕਹਿ ਰਹੇ ਆ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਕਰਾਂਗੇ ਤੇ ਹੁਣ ਇਹਨਾਂ ਦਾ ਆਪ ਦਾ ਆਖ ਹੈ ਜਿਹੜਾ ਕਿ ਕੇਜਰੀਵਾਲ ਆ ਉਹ ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਫਸਿਆ ਹੋਇਆ ਹੈ, ਜੇ ਜੇਲ੍ਹ ਦੇ ਵਿੱਚ ਪੱਕਾ ਹੀ ਰੱਖ ਦਿੱਤਾ ਹੈ। ਤੇ ਜਿਸ ਤੋਂ ਬਾਅਦ ਇਹ ਬਿਆਨ ਜਿਹੜੇ ਕਿ ਸੁਖਬੀਰ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਰੋੜਾਂ ਦੇ ਕਰਜ਼ੇ ਨੂੰ ਲੈ ਕੇ ਵੀ ਪਲਟਵਾਰਾ ਜਿਹੜਾ ਕਿ ਪੰਜਾਬ ਸਰਕਾਰ ਤੇ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕਹਿਣਾ ਹੈ।
ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ਾਂ ਜਿਹੜੀਆਂ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ। ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ। ਤੇ ਪੰਜਾਬ 'ਚ ਵੀ ਆਈ ਹਾਲਾਤ ਆਈ ਹਾਲਾਤ ਇੱਥੇ ਹੈ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ। ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਐ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ ਹੈਗੀ ਹੈ ਜੀ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਐ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਹੇ।
ਜਿਹੜੀ ਪਾਰਟੀ ਕਹਿੰਦੀ ਸੀ ਦੂਜਿਆਂ ਨੂੰ
ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ਾਂ ਜਿਹੜੀਆਂ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ।
ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਆਹੀ ਹਾਲਾਤ ਆਹੀ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ। ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਆ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਆ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਹੇ।
ਜਿਹੜੀ ਪਾਰਟੀ ਕਹਿੰਦੀ ਸੀ ਦੂਜਿਆਂ ਨੂੰ,
ਅਕਾਲੀ ਦਲ ਨੂੰ ਕਿਉਂ ਟਾਰਗੇਟ ਕਰ ਰਹੀਆਂ ਜੀ?
ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ਾਂ ਜਿਹੜੀਆਂ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ। ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਆਹੀ ਹਾਲਾਤ ਆਹੀ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ। ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਆ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਆ। ਇਹਨਾਂ ਦਾ।